ਬੇਦ ਵਿਆਸਾ ਲੇਖਾ ਲੇਖੇ ਲਾਉਣਾ। ਉੱਚੇ ਟਿੱਲੇ ਪਰਬਤ ਪੂਤ ਸਪੂਤਾ, ਬ੍ਰਹਿਮਣ ਗੌੜਾ ਆਪਣਾ ਰੂਪ ਵਟਾਇਂਦਾ। ਸਿੰਘ ਸ਼ੇਰ ਨਾਉ ਰਖਾਉਣਾ, ਸ਼ੇਰ ਸਿੰਘ ਭੇਵ ਨਾ ਕਿਸੇ ਜਣਾਇਂਦਾ। ਕਲਯੁਗ ਚੋਲਾ ਆਪ ਹੰਢਾਉਣਾ, 52 ਅੱਖਰੀ 52 ਸਾਲ ਅੰਕ ਅੰਕ ਨਾਲ ਵੰਡਾਇਂਦਾ। ਆਪਣਾ ਲੇਖਾ ਆਪ ਮਿਟਾਉਣਾ, ਭਸਮੜ ਆਪਣਾ ਰੂਪ ਵਟਾਇਂਦਾ। ਪੰਜ ਤੱਤ ਅਗਨੀ ਭੇਟ ਚੜਾਉਣਾ, ਤ੍ਰੈ ਗੁਣ ਲੰਬੂ ਆਪੇ ਲਾਇਂਦਾ। ਆਪਣਾ ਲੇਖਾ ਆਪ ਮੁਕਾਉਣਾ, ਖਾਕੀ ਖਾਕ ਤਨ ਮਿਲਾਇਂਦਾ। ਜੋਤੀ ਜੋਤ ਹਰ ਅਖਵਾਉਣਾ, ਨੂਰੋ ਨੂਰ ਡਗਮਗਾਇਂਦਾ। ਸੱਚਖੰਡ ਦੁਆਰੇ ਫੇਰਾ ਪਾਉਣਾ, ਸਾਚੇ ਤਖਤ ਸੋਭਾ ਪਾਇਂਦਾ। 2000 ਬਿਕਰਮੀ ਆਪਣਾ ਹੁਕਮ ਆਪ ਵਰਤਾਉਣਾ, ਨਾ ਕੋਈ ਮੇਟੇ ਮੇਟ ਮਿਟਾਇਂਦਾ। 26 ਪੋਹ ਦਿਵਸ ਸੁਹਾਉਣਾ, ਰੁੱਤ ਬਸੰਤੀ ਆਪਣੇ ਲੇਖੇ ਲਾਇਂਦਾ। ਆਪਣਾ ਰੂਪ ਆਪ ਵਟਾਉਣਾ, ਸੱਚਖੰਡ ਨਿਵਾਸੀ ਥਿਰ ਕਰ ਆਪਣਾ ਕੁੰਡਾ ਲਾਹਿੰਦਾ। ਥਿਰ ਕਰ ਦੁਆਰਿਓਂ ਸ਼ਬਦ ਗੁਰ ਨਾਲ ਮਿਲਾਉਣਾ, ਗੋਬਿੰਦ ਖੇਲ ਕਰਾਇਂਦਾ। ਲੋਕ ਮਾਤ ਫੇਰਾ ਪਾਉਣਾ, ਸੰਭਲ ਆਪਣਾ ਬੰਕ ਵਡਿਆਇਂਦਾ। ਤੇਰਾ ਮੇਲਾ ਆਪ ਕਰਾਉਣਾ, ਆਪਣਾ ਪੱਲੂ ਹੱਥ ਫੜਾਇਂਦਾ। ਤੇਰਾ ਲੇਖਾ ਤੇਰੇ ਨੇਤਰ ਵਖਾਉਣਾ, ਲੋਕ ਮਾਤ ਫਿਰਾਇਂਦਾ।